ਕੁੱਤਾ ਮਰਿਆ ਪਿਆ ਸੀਗਾ। ਇਹ ਆਪਾਂ ਹੁਣ ਟੋਏ ਦੇ ਵਿੱਚ ਦੱਬਾਂਗੇ, ਰਾਹ ਦੇ ਵਿੱਚੋਂ ਲਿਜਾ ਕੇ। ਆਹ ਸਾਡੀ ਸਤਿਕਾਰ ਕਮੇਟੀ ਦੀ ਸਾਰੀ ਟੀਮ ਫਿਰਦੀ ਆ, ਉਹ ਪ੍ਰੈਟੀ ਮਿੱਟੀ ਆਉਂਦਾ। ਬਾਕੀ ਵੀਰੇ ਪ੍ਰਧਾਨ ਵਰਗੇ ਗਾਹਾਂ ਲੰਘ ਗਏ, ਉਹ ਡਿਊਟੀ ਜਾ ਕੇ ਤੁਸੀਂ ਵੀ ਆਹ ਸੁਣੋ ਇਹਨੇ। ਇਹ ਬਈ ਕਿਸੇ ਨੂੰ ਵੀ ਰਸਤੇ 'ਚ, ਕਿਸੇ ਦੇ ਵੀ ਪਿੰਡ ਰਾਹ 'ਚ ਬਹੁਤ ਵੱਡਾ ਪੁੰਨ ਆ ਬਾਈ ਵੀ ਇਹ ਚੀਜ਼ ਦੱਬ ਲਿਆ ਕਰੋ। ਧੰਨਵਾਦ ਵੀ। ਆ ਜਾਓ ਬਾਹਰ ਤੋਂ ਆ ਫਟਣਾ ਆਪਣਾ।
ਕੁੱਤਾ ਟੋਏ ਦੇ ਵਿੱਚ ਆ ਗਿਆ।
ਮਾੜਾ ਚੌੜਾ ਕਰ ਲਈਦਾ ਜਾਣਾ।
ਟੋਆ ਕੋ।
ਮਸਾਂ ਪਾਲੇ ਨੇ ਛੋਟੇ ਛੋਟੇ ਭੈਣ ਦੇ ਯਾਰ ਦੇ।
ਹੋਰ।
ਹੋਰ ਨੇ ਪਾਵਾ ਪਾਲੇ ਸੀਗੇ।
ਬੰਦ ਕਰ ਲੱਗੇ, ਬਾਹਲੀ ਵੱਡੀ ਬਣ ਜੂਗੀ। ਬਸ ਬਈ ਇੰਨਾ ਹੀ ਕੰਮ ਹੁੰਦਾ ਆ। ਇਹਦੇ ਵਿੱਚ ਕੰਮ 'ਚ ਸਤਿਕਾਰ ਕਮੇਟੀ ਦਾ ਸਾਰੀ ਦਾ ਇਹੋ ਯੋਗਦਾਨ ਆ, ਕਿਉਂ ਉਹਦੀ ਸੇਵਾ ਕਰਨੀ ਆਈ ਸੀ ਅਸੀਂ ਸਵੇਰੇ, ਤੇ ਸਾਡੇ ਜਿੱਧਰ ਅਸੀਂ ਉਹ ਝਾੜੂ ਲਾਉਣ ਜਾਣਾ ਸੀਗਾ, ਉਸ ਰਾਹ ਦੇ ਵਿੱਚ ਪਿਆ ਸੀਗਾ।
ਉਸ ਰਾਹ ਤੇ
ਇਹ ਸਾਡੀ ਤਿੰਨ ਚਾਰ ਟੀਮ ਮੈਂਬਰਾਂ ਦੀ ਇਹ ਤੇ ਡਿਊਟੀ ਲੱਗ ਗਈ ਸੀ। ਅੱਛਾ ਬਈ, ਆਹ ਮੁੰਡਾ ਵੀ ਸੀ ਆਪਣੇ ਨਾਲ, ਦੋਨੇ ਸੇਵਾਦਾਰ ਟੀਮ ਮੈਂਬਰ ਸਾਡੇ, ਤੇ ਸਾਡੀ ਤਿੰਨਾਂ ਦੀ ਡਿਊਟੀ ਲੱਗੀ ਸੀ।